ਲੋਕਾਂ ਨੂੰ ਨਸ਼ੇ ਤੋਂ ਬਚਣ ਦੇ ਲਈ ਜਾਗਰੂਕ ਕਰ ਰਹੀ ਹੈ ਔਰ ਉਸ ਮੁਹਿੰਮ ਦੇ ਤਹਿਤ ਸਮਾਣਾ ਸਿਟੀ ਪੁਲਿਸ ਦੇ ਇੰਚਾਰਜ ਗੁਰਵੀਰ ਸਿੰਘ ਸਿੱਧੂ ਬਰਾੜ ਵੱਲੋਂ Samana truck union, mini truck union 'ਚ ਜਾ ਕੇ ਡਰਾਈਵਰ ਆਪਰੇਟਰਾਂ ਨੂੰ ਜਾਗਰੂਕ ਕੀਤਾ ਗਿਆ ਵੀ ਨਸ਼ੇ ਤੋਂ ਬਚੋ, ਨਸ਼ਾ ਤੁਹਾਡੇ ਜੀਵਨ ਨੂੰ ਬਰਬਾਦ ਕਰ ਸਕਦਾ ਹੈ। ਤੁਹਾਨੂੰ ਕੋਈ ਜਾਣਕਾਰੀ ਮਿਲਦੀ ਹੈ ਵੀ ਨਸ਼ਾ ਉੱਥੇ ਵਿਕ ਰਿਹਾ ਜਾਂ ਕੋਈ ਕਰ ਰਿਹਾ ਇਸ ਤਰ੍ਹਾਂ ਦਾ, ਉਸਕੀ ਸੂਚਨਾ ਪੁਲਿਸ ਨੂੰ ਦਿਓ, ਪੁਲਿਸ ਤੁਹਾਡਾ ਸਹਿਯੋਗ ਕਰੇਗੀ ਔਰ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਉਹਨਾਂ ਨੇ ਇਹ ਵੀ ਦੱਸਿਆ ਕਿ ਜਿਸ ਤਰ੍ਹਾਂ ਇੱਕ cyber crime ਹੋ ਰਿਹਾ ਹੈ, ਉਸ ਦੇ ਲਈ ਤੁਹਾਡੇ ਕੋਲ O T P ਮੰਗਿਆ ਜਾਂਦਾ ਹੈ, ਫੋਨ ਤੇ ਕੋਈ ਪੈਸੇ ਮੰਗਦਾ, ਤੁਹਾਡੀ ਫੋਟੋ ਲਗਾ ਕੇ ਕਿਸੇ ਨੂੰ ਫ- ਫੋਨ ਕਰ ਦਿੰਦਾ ਹੈ, ਇਸ ਬਾਰੇ ਵੀ ਉਹਨਾਂ ਨੇ ਜਾਗਰੂਕ ਕੀਤਾ ਤਾਂ ਕਿ ਇਸ ਤਰ੍ਹਾਂ ਕੀ ਫਰੋਡ ਤੋਂ ਵੀ ਜਿਹੜੇ ਟਰੱਕ ਆਪਰੇਟਰ ਹੈ, ਕੋਈ ਮਿਨੀ ਟਰੱਕ ਆਪਰੇਟਰ ਹੈ, ਉਹ ਬਚ ਸਕਣ। ਪੰਜਾਬ ਪੁਲਿਸ ਲਗਾਤਾਰ ਨਸ਼ੇ ਦੇ ਖਿਲਾਫ ਆਪਣੀ ਮੁਹਿੰਮ ਚਲਾਏ ਹੋਏ ਹੈ, ਉਸਕੇ ਤਹਿਤ ਲਗਾਤਾਰ ਸਮੇਂ ਸਮੇਂ ਸੇ ਛਾਪੇਮਾਰੀ ਵੀ ਕਰਦੀ ਹੈ।
ਮੇਰਾ ਨਾਮ ਸਾਹਿਬ ਸਿੰਘ ਹੈ ਜੀ। ਇਹਨਾਂ ਨੇ ਬਹੁਤ ਵਧੀਆ ਸਮਝਾਇਆ ਜੀ। ਇਹ ਕਹਿੰਦੇ ਨੇ ਵੀ ਜਿਵੇਂ ਕਿ ਸਮਝ ਲਓ ਇਹ ਚਿੱਟਾ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਇਹ ਮਤਲਬ ਆਲੇ ਦੁਆਲੇ ਪਿੰਡਾਂ ਦੇ ਵਿੱਚ ਵਿਕ ਰਿਹਾ ਤੇ ਤੁਸੀਂ ਇਹਨਾਂ ਦੀ ਗੌਰ ਕਰੋ, ਇਹਨਾਂ ਨੂੰ ਫੜਾਓ, ਤੁਸੀਂ ਦੱਸੋ ਸਾਨੂੰ ਵੀ ਇਹ ਜਿਹੜਾ ਨਸ਼ਾ ਹੈ ਇਹ ਮਾਰੂ ਨਸ਼ਾ ਹੈ ਜੀ। ਇਹਦੇ ਨਾਲ ਬੱਚੇ ਅੱਗੋਂ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਜੀ, ਇੱਕ ਤਾਂ ਇਹ ਨਸ਼ੇ ਦੇ ਨਾਲ ਵੇਖੋ ਆਉਣ ਵਾਲੀ ਪੀੜ੍ਹੀ ਨਮਰਦ ਹੋਈ ਜਾਂਦੀ ਹੈ ਜੀ, ਇੱਕ ਮੌਤਾਂ ਬਹੁਤ ਹੋ ਰਹੀਆਂ ਨੇ ਜੀ। ਇਹਨਾਂ ਨੇ ਬਹੁਤ ਵਧੀਆ ਸੁਝਾਅ ਦਿੱਤਾ ਜੀ ਸਾਨੂੰ। ਇਹ ਕਹਿੰਦੇ ਵੀ ਤੁਸੀਂ ਜੇ ਕੋਈ ਨੇੜੇ ਤੇੜੇ ਤੁਹਾਡੇ ਜਾਂ ਕੋਈ ਬੰਦਾ ਵੇਚਦਾ ਹੈ ਜਾਂ ਕੋਈ ਪਿੰਡ ਦਾ ਹੈ ਜਾਂ ਕੋਈ ਕਿਸੇ ਵੀ ਪਾਸਿਓਂ ਆਸਿਓ ਪਾਸਿਓਂ ਆਉਂਦਾ ਹੈ ਤੇ ਸਾਨੂੰ ਤੁਸੀਂ ਕਨਫਰਮ ਕਰੋ। ਇਹਨਾਂ ਦਾ ਬੜਾ ਵਧੀਆ ਸੁਝਾਅ ਹੈ।
ਕਿੰਨੇ ਆਪਰੇਟਰ ਹੈ ਆਪਣੇ ਡਰਾਈਵਰ ਮਿਲਾ ਕੇ ਕਿੰਨੇ ਕੁ ਹੋਣਗੇ ਸਮਾਣੇ?
ਇੱਥੇ ਸਾਡੇ ਜੀ ਅੱਠ ਨੌ ਸੌ ਗੱਡੀ ਹੈ ਜੀ ਯੂਨੀਅਨ ਦੇ ਵਿੱਚ, ਤੇ ਤਕਰੀਬਨ ਤੁਸੀਂ ਦੋ ਹਜ਼ਾਰ ਤੋਂ ਉੱਤੇ ਹੀ ਆਪਰੇਟਰ ਲਾ ਲਓ, ਤੇ ਬਾਕੀ ਡਰਾਈਵਰ ਵੀ ਨੇ, ਕਨੈਕਟਰ ਵੀ ਨੇ ਜੀ ਸਾਰੇ।
ਹਾਂ, ਜੋਗਾ ਸਿੰਘ ਜੀ, ਬਹੁਤ ਵਧੀਆ ਸੁਝਾਅ ਦਿੱਤਾ ਇਹਨਾਂ ਨੇ ਜੀ। ਇਹਨਾਂ ਨੇ ਕਿਹਾ ਵੀ ਜੇ ਤੁਹਾਡੇ ਆਂਢ ਗੁਆਂਢ ਵਿੱਚ ਵੀ ਕੋਈ ਆ ਕੇ ਨਸ਼ਾ ਵੇਚਦਾ ਹੈ ਜਾਂ ਕੋਈ ਤੁਹਾਨੂੰ ਪਤਾ ਲੱਗਦਾ, ਸਾਨੂੰ ਮਤਲਬ ਇਨਫੋਰਮੇਸ਼ਨ ਦਿਓ ਤੇ ਅਸੀਂ ਕਾਰਵਾਈ ਕਰਾਂਗੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਨਸ਼ੇ ਤੋਂ ਬਚੋ ਜੀ, ਬਹੁਤ ਵਧੀਆ ਸੁਝਾਅ ਇਹਨਾਂ ਦਾ। ਨਸ਼ੇ ਤੋਂ ਤਾਂ ਦੂਰ ਹੀ ਰਹਿਣਾ ਚਾਹੀਦਾ ਹੈ। ਅੱਗੋਂ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਬਿਲਕੁਲ ਬੇਕਾਰ ਹੁੰਦੀ ਜਾ ਰਹੀ ਹੈ, ਕੋਈ ਕੰਮਕਾਰ ਕਰਦੇ ਨਹੀਂ, ਬਹੁਤ ਬੁਰੀ ਹਾਲਤ ਹੈ ਨਸ਼ੇ ਨਾਲ।
ਕਿੰਨਾ ਨੁਕਸਾਨ ਕਰਦੇ ਨਸ਼ਾ ਜਿਹੜਾ ਕਰਦੇ ਹੈ ਲੋਕ?
ਬਹੁਤ ਕੋਈ ਹੁਣ ਦੇਖ ਲਓ ਇੱਥੇ ਮੰਡੀ 'ਚ ਜਾਲੀਆਂ ਲੱਗੀਆਂ ਨੇ ਜੀ ਲੋਹੇ ਦੀਆਂ, ਉਹ ਵੀ ਉਖੇੜ ਖੇੜ ਕੇ ਲਈ ਜਾਂਦੇ ਨੇ। ਮੜੀਆਂ ਦੇ ਵਿੱਚ ਕੋਈ ਇਹਨਾਂ ਨੇ ਲੋਹੇ ਦਾ ਸਮਾਨ ਨਹੀਂ ਛੱਡਿਆ ਜੀ। ਹਾਂਜੀ, ਆਲੇ ਦੁਆਲੇ ਜਿੱਥੇ ਵੀ ਕੋਈ ਚੀਜ਼ ਦੇਖਦੇ ਨੇ ਉੱਥੋਂ ਹੀ, ਹੋਰ ਤੇ ਕੀ ਟੂਟੀਆਂ ਦੇ ਉੱਪਰੋਂ ਜੇ ਪਿੱਤਲ ਵਾਲੀ ਕੋਈ ਚੀਜ਼ ਹੁੰਦੀ ਹੈ ਉਹ ਵੀ ਲੋਹੇ ਵਾਲੀ ਉਹ ਵੀ ਲੈ ਜਾਂਦੇ ਨੇ ਚੁੱਕ ਕੇ।
ਤੁਹਾਡੇ ਡਰਾਈਵਰ ਭਾਈ, ਕੰਡਕਟਰ ਜਾਂ ਮਾਲਿਕ ਸਨੇ- ਪੁਲਿਸ ਦਾ ਸਹਿਯੋਗ ਕਰਨਗੇ?
ਹਾਂਜੀ ਹਾਂਜੀ, ਬਹੁਤ ਅਸੀਂ ਤੇ ਆਪ ਕਹਿੰਦੇ ਆ ਵੀ ਸਗੋਂ ਸਾਰੇ ਇਹਨਾਂ ਦਾ ਸਹਿਯੋਗ ਦਿਓ।
ਅਸੀਂ truck union ਦੇ ਵਿੱਚ ਟਰੱਕ ਆਪਰੇਟਰ ਸਾਰੇ ਇਕੱਠੇ ਕਰਕੇ ਉਹਨਾਂ ਨੂੰ ਜਿਹੜਾ ਨਸ਼ੇ ਪ੍ਰਤੀ ਜਾਗਰੂਕ ਕਰਕੇ ਆਏ ਆ ਵੀ ਨਸ਼ਿਆਂ ਦੀ ਵਰਤੋਂ ਨਹੀਂ ਕਰਨੀ, ਤੇ ਇਹਨਾਂ ਨੂੰ ਇਹ ਵੀ ਸਮਝਾਇਆ ਵੀ ਜੇਕਰ ਕੋਈ ਉਰੇ ਆ ਕੇ ਤੁਹਾਡੇ ਯੂਨੀਅਨ ਦੇ ਵਿੱਚ ਆ ਕੇ ਕੋਈ ਨਸ਼ਾ ਵੇਚਦਾ ਜਾਂ ਕੋਈ ਹੋਰ ਕੋਈ ਮਾੜੇ ਲੈ ਕੇ ਆਉਂਦੇ ਆ, ਉਹਦੇ ਪ੍ਰਤੀ ਤੁਸੀਂ ਸਾਨੂੰ ਜਾਣਕਾਰੀ ਦਿਓ ਤਾਂ ਕਿ ਅਸੀਂ ਇਹਨਾਂ ਤੇ ਹੋਰ ਵੀ ਸਕੰਜਾ ਕੱਸਿਆ ਜਾ ਸਕੇ ਜੀ।
ਜਿਹੜੀ ਪੁਲਿਸ ਕੀ ਮੁਹਿੰਮ ਹੈ ਲਗਾਤਾਰ ਕਿਸ ਤਰ੍ਹਾਂ की सर्च चल रही है आप जी?
ਬਸ ਸਾਡੇ ਜਗ੍ਹਾ ਜਗ੍ਹਾ ਤੇ ਰੇਡ ਹੁੰਦੀ ਆ, ਜਿੱਥੇ ਕਿਤੇ ਵੀ ਸਾਨੂੰ ਪਤਾ ਲੱਗਦਾ ਹੌਟਸਪੌਟ ਹੈਗੇ ਆ, ਉੱਥੇ ਸਾਡੀ ਰੇਡ ਚੱਲਦੀ ਰਹਿੰਦੀ ਆ। ਤੇ ਜਿਵੇਂ ਹੁਣ ਯੂਨੀਅਨ 'ਚ ਅਸੀਂ ਹੁਣ ਮੀਟਿੰਗ ਕੀਤੀ ਆ, ਮੀਟਿੰਗ ਦੇ ਵਿੱਚ ਇਹਨਾਂ ਨੂੰ ਇਸ ਬਾਰੇ ਵੀ ਜਾਣਕਾਰੀ ਦਿੱਤੀ ਹੈ ਵੀ ਜਿਹੜੇ ਤੁਹਾਡੇ cyber fraud ਹੁੰਦੇ ਆ, ਉਹਦੇ ਸੰਬੰਧੀ ਜਿਹੜਾ ਉੱਨੀ ਸੌ ਤੀਹ ਨੰਬਰ ਤੇ ਡਾਇਲ ਕੀਤਾ ਜਾਵੇ। ਕਈ ਵਾਰ ਕਿਸੇ ਨਾਲ ਕੋਈ ਗਲਤ ਫੋਨ ਆ ਜਾਂਦਾ ਜਾਂ ਕੋਈ O T P ਮੰਗਦਾ ਵੀ ਉਹ ਨਹੀਂ ਦੇਣੇ ਚਾਹੀਦੇ। ਅਸੀਂ ਇਸ ਪ੍ਰਤੀ ਵੀ ਜਿਹੜਾ ਯੂਨੀਅਨ ਦੇ ਜਿੰਨੇ ਆਪਰੇਟਰ ਆ, ਉਹਨਾਂ ਨੂੰ ਇਸ ਪ੍ਰਤੀ ਵੀ ਜਾਗਰੂਕ ਕੀਤਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.